ਇਹ ਫਰਾਂਸ ਦੀ ਧਰਤੀ ਪੈਰਿਸ। ਇਹ ਸਭ ਰੈਸਟੋਰੈਂਟ ਬਣੇ ਨੇ। ਇਹ ਇੱਧਰ ਮੈਟਰੋ ਹੈਗੀ ਆ ਸਾਹਮਣੇ, ਆ ਪੌੜੀਆਂ ਥੱਲੇ ਉਤਰ ਕੇ। ਤੇ ਇੱਥੇ ਅਜੇ ਰੈੱਡ ਲਾਈਟ ਲੱਗੀ ਆ, ਅਸੀਂ ਅਜੇ ਲੰਘ ਨਹੀਂ ਸਕਦੇ। ਹਾਂ, ਆਹ ਗ੍ਰੀਨ ਲਾਈਟ ਹੋ ਗਈ, ਦੇਖੋ।
Besoin des recommandations plus légères.
ਸਭ ਇੱਥੇ ਰੈਸਟੋਰੈਂਟ ਬਹੁਤ ਜ਼ਿਆਦਾ ਚੱਲਦੇ ਆ, ਕਿਉਂਕਿ ਟੂਰਿਸਟ ਇਹਨਾਂ ਕੰਟਰੀਆਂ 'ਚ ਬਹੁਤ ਆਉਂਦੇ ਆ। ਦੇਖੋ, ਗ੍ਰੀਨ ਲਾਈਟ ਲੱਗੀ ਆ ਤੇ ਜਲਦੀ ਲੰਘੋ, ਜਲਦੀ, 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 ਜਲਦੀ। ਦੇਖੋ, ਬਿਲਡਿੰਗਾਂ ਜਿਹੜੀਆਂ ਨੇ ਬਹੁਤ ਸੋਹਣੀਆਂ ਬਣੀਆਂ। ਤੇ ਇਹ ਪੈਰਿਸ, ਪੈਰਿਸ ਦੇ ਵਿੱਚ ਇਹ ਜਿਹੜਾ ਇਲਾਕਾ ਬਹੁਤ ਮਹਿੰਗਾ ਆ। ਤੇ ਦੇਖੋ, ਜਿਹੜੇ ਰੁੱਖ ਲੱਗੇ ਨੇ ਸਾਰੇ ਗੁਣੀਏ ਦੇ ਵਿੱਚ ਲਾਏ ਨੇ ਇਹਨਾਂ ਨੇ। ਉਹ ਸਾਹਮਣੇ ਟਾਵਰ ਆ, ਜਿਹੜਾ ਟਾਵਰ ਦੁਨੀਆ ਵੇਖਣ ਆਉਂਦੀ ਆ, ਐਫਲ ਟਾਵਰ। ਹਾਂਜੀ। ਤੇ ਆਹ ਰੁੱਖ ਜਿਹੜੇ ਲੱਗੇ, ਮੈਂ ਗੱਲ ਕਰ ਰਿਹਾ ਸੀ ਕਿ ਬਹੁਤ ਇਹਨਾਂ ਨੇ ਸਾਰੇ ਲਾਈਨ ਸਿਰ ਗੁਣੀਏ ਦੇ ਵਿੱਚ ਲਾਏ ਆ। ਇਸੇ ਤਰ੍ਹਾਂ ਰੁੱਖ ਲੱਗਣੇ ਚਾਹੀਦੇ ਆ, ਰੁੱਖਾਂ ਦੀ ਕਟਾਈ ਨਾ ਹੋਵੇ, ਰੁੱਖਾਂ ਦੀ ਸਾਂਭ ਸੰਭਾਲ ਕੀਤੀ ਜਾਵੇ।